ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਖਾਸ ਵਿਸ਼ੇ ਤੇ ਅ, ਗਹਿਰਾਈ ਨਾਲ ਵਿਚਾਰ ਕਰ ਰਹੇ ਹਾਂ। ਇਹ ਵਿਸ਼ਾ ਹੈ ਬਾਬਾ ਨਾਨਕ ਜੀ ਦੀਆਂ ਉਹ ਅਨਮੋਲ ਸਿੱਖਿਆਵਾਂ ਜੋ ਉਹਨਾਂ ਨੇ ਆਪਣੇ ਪਿਆਰੇ ਸਾਥੀ ਭਾਈ ਮਰਦਾਨਾ ਜੀ ਨੂੰ ਦਿੱਤੀਆਂ।
ਹਾਂਜੀ।
ਸਾਡੇ ਕੋਲ ਬਾਬਾ ਨਾਨਕ ਦੇ ਮਰਦਾਨਾ ਜੀ ਨੂੰ ਉਪਦੇਸ਼ ਦੇ ਕੁਝ ਅ, ਅਹਿਮ ਅੰਸ਼ ਨੇ ਤੇ ਆਪਣਾ ਮਕਸਦ ਹੈ ਇਹਨਾਂ ਵਿੱਚ ਜਿਹੜੀ ਰੂਹਾਨੀ ਸੇਧ ਹੈ ਤੇ ਜੀਵਨ ਜਾਚ, ਉਹਨੂੰ ਸਮਝਣਾ, ਉਹਨੂੰ ਫਰੋਲਣਾ।
ਹਾਂਜੀ, ਬਿਲਕੁਲ। ਇਹ ਬਹੁਤ ਹੀ ਮਤਲਬ ਅਹਿਮ ਵਿਸ਼ਾ ਹੈ, ਕਿਉਂਕਿ ਦੇਖੋ, ਭਾਈ ਮਰਦਾਨਾ ਜੀ ਸਿਰਫ ਗੁਰੂ ਸਾਹਿਬ ਦੇ ਨਾਲ ਸਫ਼ਰ ਕਰਨ ਵਾਲੇ ਜਾਂ ਰਬਾਬ ਵਜਾਉਣ ਵਾਲੇ ਨਹੀਂ ਸੀਗੇ।
ਹੂੰ
ਉਹ ਤਾਂ ਅਸਲ 'ਚ ਗੁਰੂ ਜੀ ਦੇ ਗਿਆਨ ਦੇ ਅ, ਪਹਿਲੇ ਸਰੋਤਿਆਂ ਵਿੱਚੋਂ ਸੀ।
ਅੱਛਾ।
ਤੇ ਇਹ ਸਿੱਖਿਆਵਾਂ ਸੱਚੀ ਮਨੁੱਖੀ ਜੀਵਨ ਦੇ ਹਰ ਪਹਿਲੂ ਨੂੰ, ਮਤਲਬ ਭਗਤੀ ਤੋਂ ਲੈ ਕੇ ਸਮਾਜਿਕ ਵਿਹਾਰ ਤੱਕ ਸਭ ਨੂੰ ਛੂੰਹਦੀਆਂ ਨੇ।
ਬਿਲਕੁਲ। ਤੇ ਜਿਹੜਾ ਪਹਿਲਾ ਨੁਕਤਾ ਹੈ ਜਿਸ ਤੇ ਗੁਰੂ ਜੀ ਨੇ ਬਹੁਤ ਜ਼ੋਰ ਦਿੱਤਾ, ਉਹ ਹੈ ਨਾਮ ਸਿਮਰਨ, ਯਾਨੀ ਪਰਮਾਤਮਾ ਦੇ ਨਾਮ ਨਾਲ ਜੁੜੇ ਰਹਿਣਾ।
ਹਾਂਜੀ, ਨਾਮ ਸਿਮਰਨ।
ਉਹਨਾਂ ਨੇ ਮਰਦਾਨਾ ਜੀ ਨੂੰ ਸਾਫ਼ ਕਿਹਾ, ਮਰਦਾਨਿਆ, ਆ ਧਨ, ਦੌਲਤ, ਸਰੀਰ, ਰਿਸ਼ਤੇਦਾਰੀਆਂ, ਇਹ ਸਭ ਤਾਂ ਦੁਨਿਆਵੀ ਚੀਜ਼ਾਂ ਨੇ।
ਹੂੰ
ਸਦਾ ਨਾਲ ਰਹਿਣ ਵਾਲਾ ਤਾਂ ਸਿਰਫ ਰੱਬ ਦਾ ਨਾਮ ਹੈ। ਇਸ ਨਾਮ ਨੂੰ ਸਿਮਰ, ਇਹੀ ਤੇਰਾ ਅਸਲ ਸਾਥੀ ਹੈ। ਇਹ ਜਿਹੜਾ ਫਰਕ ਹੈ ਨਾ ਨਾਸ਼ਵਾਨ ਤੇ ਸਦੀਵੀ ਦਾ, ਬੜਾ ਸਾਫ਼ ਦੱਸਿਆ ਗਿਆ ਹੈ।
ਹਾਂ, ਤੇ ਇਸ ਦੀ ਗਹਿਰਾਈ ਦੇਖੋ, ਜਦੋਂ ਨਾਮ ਨੂੰ ਅਸਲ ਸਾਥੀ ਕਿਹਾ ਜਾਂਦਾ ਹੈ ਤਾਂ ਇਸ ਦਾ ਮਤਲਬ ਸਿਰਫ ਇਹ ਨਹੀਂ ਕਿ ਇਹ ਹਮੇਸ਼ਾ ਨਾਲ ਰਹਿੰਦਾ ਹੈ। ਇਹਦਾ ਮਤਲਬ ਇਹ ਵੀ ਹੈ ਕਿ ਇਹ ਭਰੋਸੇ ਦਾ ਅ, ਉਹ ਸੋਮਾ ਹੈ ਜਿਹੜਾ ਦੁਨਿਆਵੀ ਚੀਜ਼ਾਂ ਦੇ ਖੁੱਸ ਜਾਣ ਦਾ ਡਰ ਘਟਾਉਂਦਾ ਹੈ।
ਅੱਛਾ, ਮਤਲਬ ਇੱਕ ਅੰਦਰੂਨੀ ਸਹਾਰਾ।
ਬਿਲਕੁਲ। ਇਹ ਸਮਝ ਜੀਵਨ ਦੀਆਂ ਤਰਜੀਹਾਂ ਨੂੰ ਬਦਲ ਦਿੰਦੀ ਹੈ ਤੇ ਨਾਲ ਇੱਕ ਅੰਦਰੂਨੀ ਸੁਰੱਖਿਆ ਦੀ ਭਾਵਨਾ ਵੀ ਦਿੰਦੀ ਹੈ।
ਫਿਰ ਇੱਕ ਹੋਰ ਬਹੁਤ ਅ, ਬੁਨਿਆਦੀ ਸਿਧਾਂਤ ਦੀ ਗੱਲ ਆਉਂਦੀ ਹੈ, ਕਰਤਾਰ ਦੇ ਭਾਣੇ ਵਿੱਚ ਰਹਿਣਾ, ਉਸ ਦੀ ਰਜ਼ਾ ਵਿੱਚ।
ਹਾਂਜੀ, ਰਜ਼ਾ।
ਗੁਰੂ ਜੀ ਦਾ ਫਰਮਾਨ ਹੈ, ਜੋ ਹੋਇਆ ਉਹ ਰੱਬ ਦੇ ਭਾਣੇ ਵਿੱਚ ਹੋਇਆ, ਮਰਦਾਨਿਆ, ਦੁੱਖ ਵਿੱਚ ਵੀ ਰੱਬ ਨੂੰ ਮੰਨ। ਰਜ਼ਾ ਵਿੱਚ ਰਹਿਣਾ ਹੀ ਸੱਚਾ ਭਗਤ ਮਾਰਗ ਹੈ।
ਇਸ ਦਾ ਭਾਵ ਕੀ ਹੈ? ਅ, ਕਿ ਬਸ ਚੁੱਪ ਕਰਕੇ ਸਭ ਕੁਝ ਸਹਿ ਲੈਣਾ ਜਾਂ ਕੁਝ ਹੋਰ? ਇਹ ਅਸਲ ਵਿੱਚ ਅ, ਸਥਿਤੀ ਦੀ ਸੱਚਾਈ ਨੂੰ ਸਵੀਕਾਰ ਕਰਨ ਦੀ ਹਿੰਮਤ ਹੈ।
ਹਿੰਮਤ।
ਹਾਂ, ਜਦੋਂ ਆਪਾਂ ਲੜਨ ਦੀ ਬਜਾਏ ਇਹ ਮੰਨ ਲੈਂਦੇ ਹਾਂ ਕਿ ਕੁਝ ਚੀਜ਼ਾਂ ਸਾਡੇ ਵੱਸ ਤੋਂ ਬਾਹਰ ਨੇ, ਤਾਂ ਮਨ ਸ਼ਾਂਤ ਹੁੰਦਾ ਹੈ।
ਹੂੰ
ਤੇ ਉਹ ਸ਼ਾਂਤੀ ਫਿਰ ਸਾਨੂੰ ਸਹੀ ਕਦਮ ਚੁੱਕਣ ਦੀ ਤਾਕਤ ਦਿੰਦੀ ਹੈ। ਇਹ ਇੱਕ ਮਤਲਬ ਵੱਖਰੀ ਕਿਸਮ ਦੀ ਅੰਦਰੂਨੀ ਤਾਕਤ ਹੈ, ਖਾਸ ਕਰਕੇ ਔਖੇ ਹਾਲਾਤਾਂ ਵਿੱਚ।
ਸਮਝ ਗਿਆ। ਅੱਛਾ, ਅੱਗੇ ਵਧਦੇ ਹਾਂ ਸੰਗਤ ਤੇ ਸੇਵਾ ਵੱਲ।
ਹੂੰ ਹੂੰ
ਗੁਰੂ ਜੀ ਨੇ ਉਪਦੇਸ਼ ਦਿੱਤਾ, ਮਰਦਾਨੇ, ਸਾਧ ਸੰਗਤ 'ਚ ਰਹਿ, ਸੇਵਾ ਕਰ, ਮਨ ਨਿਰਮਲ ਹੋਵੇਗਾ।
ਹੂੰ
ਜਿੱਥੇ ਸਾਧ ਸੰਗਤ, ਉੱਥੇ ਪਰਮੇਸ਼ਰ ਵਸਦਾ।
ਹਾਂਜੀ।
ਇੱਥੇ ਸਾਧ ਸੰਗਤ ਤੋਂ ਭਾਵ ਯਾਨੀ ਚੰਗੇ ਗੁਰਮੁਖ ਲੋਕਾਂ ਦੀ ਸੰਗਤ।
ਹਨਾ, ਬਿਲਕੁਲ। ਤੇ ਦੇਖੋ, ਇਹ ਦੋਵੇਂ ਚੀਜ਼ਾਂ ਕਿਵੇਂ ਜੁੜੀਆਂ ਨੇ। ਸੰਗਤ ਸਾਨੂੰ ਚੰਗੀ ਸੋਚ, ਚੰਗਾ ਗਿਆਨ ਦਿੰਦੀ ਹੈ, ਜਦ ਕਿ ਸੇਵਾ ਯਾਨੀ ਨਿਸ਼ਕਾਮ ਭਾਵ ਨਾਲ ਕੀਤੀ ਸੇਵਾ, ਉਹ ਸਾਡੀ ਹਉਮੈ ਨੂੰ, ਸਾਡੇ ਅੰਦਰ ਦੀ ਮੈਂ ਮੇਰੀ ਨੂੰ ਘਟਾਉਂਦੀ ਹੈ।
ਹਾਂਜੀ। ਅੱਛਾ, ਰਬਾਬੀ ਸੀਗੇ?
ਹਾਂਜੀ, ਰਬਾਬੀ ਮਰਦਾਨਾ।
ਤੇ ਉਹਨਾਂ ਲਈ ਗੁਰੂ ਜੀ ਦਾ ਇੱਕ ਖਾਸ ਉਪਦੇਸ਼ ਸੀ, ਮਰਦਾਨਿਆ, ਰਬਾਬ ਵਜਾ, ਪਰ ਵਜਾਉਂਦਿਆਂ ਰੱਬ ਦਾ ਨਾਮ ਲੈ।
ਹੂੰ
ਤੇਰੀ ਸੁਰ ਤੇ ਸਾਜ਼ ਵੀ ਰੱਬ ਦੀ ਭਗਤੀ ਬਣ ਜਾਣ।
ਵਾਹ, ਇਹ ਤਾਂ ਸੱਚਮੁੱਚ ਕਮਾਲ ਦੀ ਗੱਲ ਹੈ। ਇੱਥੇ ਦੇਖੋ, ਕਲਾ ਨੂੰ ਸਿਰਫ ਮਨੋਰੰਜਨ ਜਾਂ ਹੁਨਰ ਦੇ ਪ੍ਰਦਰਸ਼ਨ ਤੋਂ ਕਿਤੇ ਉੱਪਰ ਚੁੱਕ ਕੇ ਅ ਭਗਤੀ ਦਾ ਦਰਜਾ ਦਿੱਤਾ ਜਾ ਰਿਹਾ ਹੈ।
ਹਾਂਜੀ।
ਸੁਨੇਹਾ ਇਹ ਹੈ ਕਿ ਤੁਸੀਂ ਜੋ ਵੀ ਕਰਦੇ ਹੋ, ਭਾਵੇਂ ਕੋਈ ਵੀ ਕੰਮ ਹੋਵੇ, ਜੇ ਉਸ ਵਿੱਚ ਪਰਮਾਤਮਾ ਦੀ ਯਾਦ ਸ਼ਾਮਿਲ ਕਰ ਲਵੋ,
ਤਾਂ ਉਹ ਕੰਮ ਵੀ ਪਵਿੱਤਰ ਹੋ ਜਾਂਦਾ।
ਬਿਲਕੁਲ, ਉਹ ਕੰਮ ਵੀ ਪਵਿੱਤਰ ਹੋ ਜਾਂਦਾ ਹੈ, ਭਾਵੇਂ ਉਹ ਸੰਗੀਤ ਹੀ ਕਿਉਂ ਨਾ ਹੋਵੇ।
ਹਾਂਜੀ, ਇਸ ਨਾਲ ਤਾਂ ਹਰ ਕੰਮ ਵਿੱਚ ਇੱਕ ਡੂੰਘਾਈ, ਇੱਕ ਅਰਥ ਆ ਜਾਂਦਾ ਹੈ। ਫਿਰ ਆਉਂਦਾ ਹੈ ਇੱਕ ਹੋਰ ਬਹੁਤ ਮਹੱਤਵਪੂਰਨ ਉਪਦੇਸ਼, ਮਨ ਤੇ ਕਾਬੂ ਪਾਉਣ ਦਾ।
ਹਾਂ, ਮਨ ਦਾ।
ਮਰਦਾਨੇ, ਮਨ ਤੇ ਕਾਬੂ ਪਾ ਲੈ ਤਾਂ ਜਿੱਤ ਹੋ ਗਈ। ਇਹ ਮਨ ਹੀ ਤੇਰੀ ਨੌਕਰ ਹੈ, ਪਰ ਇਹਨੂੰ ਠੀਕ ਰਾਹ ਤੇ ਲਿਆ।
ਹੂੰ
ਅੱਜ ਦੇ ਜ਼ਮਾਨੇ 'ਚ ਜਿੱਥੇ ਧਿਆਨ ਭਟਕਾਉਣ ਵਾਲੀਆਂ ਇੰਨੀਆਂ ਚੀਜ਼ਾਂ ਨੇ, ਇਹ ਸਿੱਖਿਆ ਤਾਂ ਹੋਰ ਵੀ ਜ਼ਿਆਦਾ ਰੈਲੇਵੈਂਟ ਹੋ ਜਾਂਦੀ ਹੈ।
ਸੱਚੀ, ਕਿਉਂਕਿ ਜੇ ਮਨ ਬੇਲਗਾਮ ਘੋੜੇ ਵਾਂਗ ਦੌੜਦਾ ਰਹੇ ਤਾਂ ਇਹ ਸਾਨੂੰ ਉਲਝਣਾਂ ਤੇ ਦੁੱਖਾਂ ਵੱਲ ਹੀ ਲੈ ਕੇ ਜਾਊਗਾ।
ਸਹੀ ਗੱਲ ਹੈ।
ਇਸ ਨੂੰ ਸਾਧਣਾ, ਇਸ ਨੂੰ ਸਹੀ ਦਿਸ਼ਾ ਦੇਣੀ, ਇਸ ਨੂੰ ਆਪਣਾ ਸੇਵਕ ਬਣਾਉਣਾ, ਨਾ ਕਿ ਇਸ ਦੇ ਗੁਲਾਮ ਬਣਨਾ, ਇਹੀ ਅਸਲ ਜਿੱਤ ਹੈ ਜਿਸ ਦੀ ਗੁਰੂ ਜੀ ਗੱਲ ਕਰ ਰਹੇ ਨੇ।
ਬਿਲਕੁਲ। ਤੇ ਅਖੀਰ ਵਿੱਚ ਇੱਕ ਬਹੁਤ ਹੀ ਮਤਲਬ ਬੁਨਿਆਦੀ ਤੇ ਸ਼ਕਤੀਸ਼ਾਲੀ ਸਿੱਖਿਆ, ਉਹ ਹੈ ਸਭਨਾਂ ਵਿੱਚ ਰੱਬ ਨੂੰ ਦੇਖਣਾ।
ਹਾਂਜੀ।
ਮਰਦਾਨਿਆ, ਕਿਸੇ ਨੂੰ ਘੱਟ ਨਾ ਸਮਝ, ਸਭ ਵਿੱਚ ਵਾਹਿਗੁਰੂ ਵਸਦਾ ਹੈ। ਨੀਚ ਉੱਚ ਸਭ ਵਾਹਿਗੁਰੂ ਦੀ ਰਚਨਾ ਹਨ।
ਇਹ ਸਿੱਖਿਆ ਤਾਂ ਸਮਾਜਿਕ ਬਰਾਬਰੀ ਤੇ ਸਰਬੱਤ ਦੇ ਭਲੇ ਦੀ ਅ, ਨੀਂਹ ਹੈ। ਇਹ ਸਾਨੂੰ ਸਵਾਲ ਕਰਨ ਲਈ ਮਜਬੂਰ ਕਰਦੀ ਹੈ ਕਿ ਆਪਾਂ ਦੂਜਿਆਂ ਨੂੰ ਕਿਵੇਂ ਦੇਖਦੇ ਹਾਂ।
ਹੂੰ
ਜੇ ਹਰ ਇੱਕ ਵਿੱਚ ਉਸੇ ਪਰਮਾਤਮਾ ਦਾ ਰੂਪ ਵਸਦਾ ਹੈ ਤਾਂ ਫਿਰ ਊਚ ਨੀਚ, ਜਾਤ ਪਾਤ ਜਾਂ ਕਿਸੇ ਵੀ ਕਿਸਮ ਦੇ ਵਿਤਕਰੇ ਲਈ ਕੋਈ ਥਾਂ ਹੀ ਨਹੀਂ ਬਚਦੀ।
ਕੋਈ ਥਾਂ ਨਹੀਂ।
ਹਾਂਜੀ, ਇਹ ਦਇਆ ਤੇ ਹਮਦਰਦੀ ਦਾ ਰਾਹ ਖੋਲਦੀ ਹੈ।
ਤਾਂ ਫਿਰ ਜੇ ਆਪਾਂ ਇਹਨਾਂ ਸਾਰੀਆਂ ਸਿੱਖਿਆਵਾਂ ਦਾ ਨਿਚੋੜ ਕੱਢੀਏ, ਸਾਰ ਕੱਢੀਏ, ਤਾਂ ਕੀ ਨਿਕਲਦਾ ਹੈ? ਮੈਨੂੰ ਲੱਗਦਾ ਹੈ ਗੁਰੂ ਜੀ ਦਾ ਇੱਕ ਹੋਰ ਕਥਨ ਇਸ ਨੂੰ ਸਭ ਤੋਂ ਵਧੀਆ ਦੱਸਦਾ ਹੈ। ਮਰਦਾਨਿਆ, ਨਾਮ, ਦਇਆ, ਧਰਮ ਤੇ ਸੇਵਾ, ਇਹੀ ਜੀਵਨ ਦੀ ਸੱਚੀ ਪੂੰਜੀ ਹੈ।
ਤੁਸੀਂ ਬਿਲਕੁਲ ਸਹੀ ਕਿਹਾ, ਇਹੀ ਅਸਲ ਖਜ਼ਾਨਾ ਹੈ। ਤੇ ਅੰਤ ਵਿੱਚ ਸੁਣਨ ਵਾਲਿਆਂ ਲਈ ਇੱਕ ਸਵਾਲ ਛੱਡ ਜਾਂਦੇ ਹਾਂ ਕਿ ਅੱਜ ਦੀ ਤੇਜ਼ ਰਫ਼ਤਾਰ ਜ਼ਿੰਦਗੀ ਵਿੱਚ, ਜਿੱਥੇ ਕਈ ਤਰ੍ਹਾਂ ਦੇ ਦਬਾਅ ਨੇ, ਚੁਣੌਤੀਆਂ ਨੇ, ਬਾਬਾ ਨਾਨਕ ਜੀ ਦੀਆਂ ਭਾਈ ਮਰਦਾਨਾ ਜੀ ਨੂੰ ਦਿੱਤੀਆਂ ਇਹ ਸਦੀਵੀ ਸਿੱਖਿਆਵਾਂ ਇਹ ਸਾਡੇ ਲਈ ਕਿਵੇਂ ਰਾਹ ਦਸੇਰਾ ਬਣ ਸਕਦੀਆਂ ਹਨ? ਇਹਨਾਂ ਨੂੰ ਆਪਣੇ ਜੀਵਨ ਵਿੱਚ ਅਪਣਾਉਣ ਦੇ ਤਰੀਕਿਆਂ ਤੇ ਵਿਚਾਰ ਕਰਨਾ ਮਤਲਬ ਯਕੀਨਨ ਬਹੁਤ ਲਾਹੇਵੰਦ ਹੋਵੇਗਾ।